ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅਕਾਲ ਉਸਤਤ ਬਾਣੀ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ। 9 ਪਾਠ ਆਪਣੇ ਸੰਪੂਰਨ ਹੋ ਗਏ ਸਨ। ਅੱਜ 10ਵਾਂ ਭਾਗ ਬਣਨ ਜਾ ਰਿਹਾ ਹੈ। ਤਵੈ ਪ੍ਰਸਾਦ ਪਾਧੜੀ ਛੰਦ, ਪਾਧੜੀ ਛੰਦ ਅਭਿਆਗਤ ਤੇਜ। ਇਹ ਜਿਹੜਾ ਇੱਥੇ ਹੁਣ ਸੰਗਤ ਜੀ ਜਈਆ ਲੱਗਾ, ਇੱਥੇ ਐੜਾ, ਇਹ ਐੜਾ ਬਣ ਜਾਣਾ, ਐੜਾ ਕੱਕਾ ਤੱਤਾ ਅਗਤ ਅਭਿਆਗਤ, ਇਸ ਤਰ੍ਹਾਂ ਉਚਾਰਨ ਕਰਨਾ। ਅਭਿਆਗਤ ਤੇਜ ਅਨੁਭਉ ਪ੍ਰਕਾਸ਼, ਅਛੈ ਸਰੂਪ ਅਦਵੈ ਅਨਾਸ। ਅਨ ਤੁਟ ਤੇਜ ਅਨ ਖੁੱਟ ਭੰਡਾਰ, ਦਾਤਾ ਦੁਰੰਤ ਸਰਬੰ ਪ੍ਰਕਾਰ। ਅਨ ਭੂਤ ਤੇਜ ਅਨ ਛਿਜ ਗਾਤ, ਕਰਤਾ ਸਦੀਵ ਹਰਤਾ ਸਨਾਤ। ਆਸਨ ਅਡੋਲ ਅਨਭੂਤ ਕਰਮ, ਦਾਤਾ ਦਿਆਲ ਅਨਭੂਤ ਧਰਮ। ਜਿਹ ਸੱਤਰ ਮਿੱਤਰ ਨਹੀਂ ਜਨਮ ਮਜਾਤ, ਜਿਹ ਪੁੱਤਰ ਭਰਾਤ ਨਹੀਂ ਮਿੱਤਰ ਤਮਾਤ। ਜਿਹ ਕਰਮ ਭਰਮ ਨਹੀਂ ਧਰਮ ਧਿਆਨ, ਜਿਹ ਨੇਹ ਨੇਹ ਗੇਹ ਨਹੀਂ ਬਿਓਤ ਬਾਨ। ਜਿਹ ਜਾਤ ਪਾਤ ਨਹੀਂ ਸੱਤਰ ਮਿੱਤਰ, ਜਿਹ ਨੇਹ ਗੇਹ ਨਹੀਂ ਚਿਹਨ ਚਿੱਤਰ। ਜਿਹ ਰੰਗ ਰੂਪ ਨਹੀਂ ਰਾਗ ਰੇਖ, ਜਿਹ ਜਨਮ ਜਾਤ ਨਹੀਂ ਭਰਮ ਭੇਖ। ਜਿਹ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇਹ ਨਹੀਂ ਪਿੱਤਰ ਮਾਤ। ਜਿਹ ਨਾਮ ਥਾਮ ਨਹੀਂ ਬਰਗ ਬਿਆਦ, ਜਿਹ ਰੋਗ ਸੋਗ ਨਹੀਂ ਸੱਤਰ ਸਾਧ। ਜਿਹ ਤਰਾਸ ਵਾਸ ਨਹੀਂ ਦੇਹ ਨਾਸ, ਜੇ ਆਦ ਅੰਤ ਨਹੀਂ ਰੂਪ ਰਾਸ। ਜੇ ਰੋਗ ਸੋਗ ਨਹੀਂ ਜੋਗ ਜੁਗਤ, ਜਿਹ ਤਰਾਸ ਆਸ ਨਹੀਂ ਭੂਮ ਭੁਗਤ। ਜਿਹ ਕਾਲ ਬਿਆਲ ਕਟਿਓ ਨ ਅੰਗ, ਅਛੈ ਸਰੂਪ ਅਖੈ ਅਭੰਗ। ਅਖੈ ਐੜਾ ਸੰਬੰਧਕ ਲਾ ਕੇ ਉਚਾਰਨ ਕਰਨੇ ਨੇ, ਅਖੈ ਅਭੰਗ। ਜਿਹ ਨੇਤ ਨੇਤ ਉਚਰੰਤ ਬੇਦ, ਜਿਹ ਅਲਖ ਰੂਪ ਕਥਤ ਕਤੇਬ। ਜਿਹ ਅਲਖ ਰੂਪ ਆਸਣ ਅਡੋਲ, ਜਿਹ ਅਮਿਤ ਤੇਜ ਅਛੈ ਅਤੋਲ। ਜਿਹ ਧਿਆਨ ਕਾਜ ਮੁਨ ਜਨ ਅਨੰਤ, ਕਈ ਕਲਪ ਜੋਗ ਸਾਧਤ ਤੁਰੰਤ।
ਕਈ ਕਲਪ ਜੋਗ ਸਾਧਤ ਦੁਰੰਤ, ਤਨ ਸੀਤ ਘਾਮ ਬਰਖਾ ਸਹੰਤ। ਕਈ ਕਲਪ ਏਕ ਆਸਣ ਬਿਤੰਤ, ਕਈ ਜਤਨ ਜੋਗ ਵਿਦਿਆ ਵਿਚਾਰ। ਸਾਧੰਤ ਤਪਤ ਤਦਪ, ਤਦਪ ਤੱਤਾ ਦੱਦਾ ਤੇ ਪੱਪਾ, ਤਦਪ। ਸਾਧੰਤ ਤਦਪ ਪਾਵਤ ਨਾ ਪਾਰ। ਕਈ ਉਰਧ ਬਾਹ ਦੇਸਣ ਪਰਮੰਤ, ਕਈ ਉਰਧ ਮਧ ਪਾਵਕ ਝੁਲੰਤ। ਕਈ ਸਿਮਰਤ ਸ਼ਾਸਤਰ ਉਚਰੰਤ ਵੇਦ, ਕਈ ਕੋਕ ਕਾਬ ਕਤ ਕਤੇਬ, ਕਈ ਕੋਕ ਕਾਬ ਕਤ ਕਤੇਬ। ਸੋ ਸੰਗਤ ਜੀ, ਦਸਵਾਂ ਪਾਠ ਆਪਣਾ ਇੱਥੋਂ ਤੱਕ ਸੰਪੂਰਨ ਹੋ ਗਿਆ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।